ਲੈ, ਇਹ ਤਾਂ ਬੈਠੀ ਬੈਠੀ ਨੇ ਹੋਰ ਹੀ ਪੰਗਾ ਕਰਤਾ। ਸਟੋਨ ਜਿਹਾ ਪੱਟਿਆ ਗਿਆ। ਕੋਈ ਫਾਇਦਾ ਨਹੀਂ ਇਹੋ ਜਿਹੇ ਬੈੱਡ ਬੁੱਡ ਲਿਆਂਦੇ ਦਾ, ਸਾਰੇ ਪੱਟੇ ਗਏ। ਕਿਉਂਕਿ ਰੇਤਾ ਮਿੱਟੀ ਲੱਗਦਾ, ਸਾਫ਼ ਸੂਫ ਕਰੀ ਦੀ ਹੈ ਪਾਣੀ ਪੂਣੀ ਨਾਲ ਇਹ। ਸਾਰੇ ਸਾਂਭ ਸਾਂਭ ਰੱਖੀ ਜਾਂਦੇ ਹੈਗੇ। ਕੰਚ ਨੂੰ ਵੀ ਹੀਰਾ ਬਣਾ ਦਿੰਦੇ ਆ ਜਮਾਂ। ਲੈ, ਹੀਰੇ ਦੀ ਤੇ ਕੱਚ ਦੀ ਤੇ ਹੀਰੇ ਦੀ ਕਿਵੇਂ ਪਰਖ ਕਰੂਗਾ ਆਪਣੇ ਵਰਗਾ ਕੋਈ ਪੇਂਡੂ ਜਿਹਾ ਬੰਦਾ, ਹਨਾ? ਇਹ ਵੀ ਤਾਂ ਚਮਕ ਦਿੰਦਾ ਪੂਰੀ, ਲੈ। ਲੱਗਦਾ ਨਾ ਇਹ ਨੌ ਘੱਟਾ ਤਰਾਸ਼ਿਆ ਵੀ ਉਹਦੇ ਤਰ੍ਹਾਂ ਆ, ਦੇਖ, ਬਿਲਕੁਲ ਹੀਰੇ ਵਾਂਗੂ ਤਰਾਸ਼ਿਆ ਇਹ ਵੀ। ਕੀ ਮੈਨੂੰ ਕੋਕਾ ਦਿੱਤਾ, ਹੋ ਸਕਦਾ ਉਹ ਕੱਚ ਦੀ ਹੋਵੇ ਪੈਸੇ। ਕੀ ਪਰਖ ਸਕਦੇ ਹੋ ਤੁਸੀਂ? ਆਪਾਂ ਨੂੰ ਤਾਂ ਹੈ ਨਹੀਂ ਬਈ।
ਜੌਹਰੀ ਕਹਿੰਦੇ ਹੀਰੇ ਨੂੰ ਪਰਖ ਲੈਂਦਾ, ਕੀ ਪਰਖ ਲੈਂਦਾ ਹੋਊਗਾ। ਮੈਂ ਤਾਂ ਵੀ ਬਾਹਲੀ ਸੈਡ ਹੋਈ ਅੱਜ। ਮੈਂ ਤਾਂ ਇੰਨੀਆਂ ਵੀਡੀਓ ਦੇਖੀਆਂ ਉਹਨਾਂ ਦੀਆਂ ਜਿਹੜੇ ਮਤਲਬ ਦਰਿਆ ਦੇ ਕੰਢਿਆਂ 'ਤੇ ਡੁੱਬੇ ਨੇ ਲੋਕ, ਬਹੁਤ ਬੁਰਾ ਹਾਲ ਆ ਵੀ। ਪਰਮਾਤਮਾ ਉਹਨਾਂ ਨੂੰ ਨਾ ਬਲ ਬਖਸ਼ੇ ਅਤੇ ਉਹਨਾਂ ਨੂੰ ਸਹਾਰਾ ਦੇਵੇ ਅਤੇ ਉਹਨਾਂ ਦੇ ਘਰਾਂ ਦਾ ਅਤੇ ਪਸ਼ੂਆਂ ਦਾ ਤਾਂ ਇੰਨਾ ਰੋਣ ਨਿਕਲਿਆ, ਮੈਂ ਤਾਂ ਬਹੁਤ ਜ਼ਿਆਦਾ ਰੋਈ। ਹਾਏ ਰੱਬਾ, ਬੰਦਾ ਤਾਂ ਪਾਪ ਪੁੰਨ ਕਰਦਾ ਰਹਿੰਦਾ, ਚੱਲ ਬੰਦੇ ਨੂੰ ਸਜ਼ਾ ਦੇ ਦੇ। ਅਤੇ ਜਾਨਵਰਾਂ ਨੇ ਕੀ ਪਾਪ ਕੀਤਾ ਸੀਗਾ? ਮੁਰਗੀਆਂ, ਪੋਲਟਰੀ ਫਾਰਮ, ਹੋਰ ਬੱਕਰੀਆਂ, ਨਿੱਕੇ ਮੋਟੇ ਜਾਨਵਰਾਂ ਦਾ ਬੱਟੀ ਦੇ ਕੀ ਆ, ਮੈਸਾਂ ਤੁਰੀਆਂ ਫਿਰਦੀਆਂ। ਹਜੇ ਕਹਿੰਦੇ ਮੂਹਰੇ ਫੇਰ ਆਊਗਾ ਇਹੀ ਕੁਛ, ਛੱਬੀ 'ਚ ਫੇਰ ਇਹੀ ਕੁਛ ਨਾ ਜੀ ਕਰਦਾ ਗਾ ਵੀ ਕੀ ਕਰਨਾ ਕੁਛ ਬਣਾ ਕੇ। ਇਹ ਕਹਿ ਰਹੇ ਨੇ ਹਜੇ ਛੱਬੀ ਸਤਾਈ 'ਚ ਇੱਦੋਂ ਵੀ ਭੈੜਾ ਹੋਣਾ ਹਾਲਾਤ ਪੰਜਾਬ ਦੇ। ਕੀ ਕਾਰਨ ਆ? ਸ਼ਾਇਦ ਵੋਟਾਂ। ਮੈਨੂੰ ਤਾਂ ਇੰਝ ਲੱਗਦਾ ਵੀ ਮੰਤਰੀਆਂ ਦੀਆਂ ਚਾਲਾਂ ਨੇ ਇਹ ਵੀ ਪੰਜਾਬ ਨੂੰ ਜਮਾਂ ਡੋਬਣ 'ਤੇ ਕੀ ਬਸ ਖਤਮ ਕਰਨ 'ਤੇ ਆਏ ਹੋਏ ਨੇ। ਐਂ ਖਤਮ ਕਰਨਗੇ ਪੰਜਾਬ ਨੂੰ। ਸਿੱਖ ਕੌਮ ਜਿਹੜੀ ਦੋ ਪਰਸੈਂਟ ਰਹਿੰਦੀ ਆ, ਐਂ ਕਰਨਗੇ। ਸਮਝੋ ਲੋਕੋ, ਸਮਝੋ, ਸੰਭਲੋ। ਮੇਰਾ ਤਾਂ ਦਿਲ ਬਹੁਤ ਰੋਇਆ ਅੱਜ ਸੱਚੀ ਵੀਡੀਓ ਦੇਖ ਦੇਖ ਕੇ। ਇੱਕ ਵੀਡੀਓ ਮਗਰ ਦੇ ਮਗਰ ਉਹੀ ਆਈ ਜਾਂਦੀ, ਇੱਕ ਵੀਡੀਓ ਬਣਾਉਣ ਵਾਲੇ ਜਮਾਂ ਚੋਟੀ ਦੇ ਨੇ। ਕੋਈ ਗਾਂ, ਮੱਝ, ਪਸ਼ੂ, ਕੋਈ ਪੰਛੀ ਦਿਖਦਾ, ਤੁਸੀਂ ਉਹਨੂੰ ਬਚਾ ਲਓ। ਵੀਡੀਓ ਦੇਖਣ ਵਾਲਿਆਂ ਨੂੰ ਵੀ ਹੌਸਲਾ ਹੋਵੇ, ਚੱਲ ਇਹਨਾਂ ਨੇ ਬਚਾਈ ਆ। ਸਿਰਫ ਵੀਡੀਓ ਬਣਾ ਕੇ ਛੱਡ ਦਿੰਦੇ ਨੇ, ਬਚਾਉਂਦੇ ਨਹੀਂ ਉਹਨਾਂ ਪਸ਼ੂਆਂ ਨੂੰ। ਮਰੀਆਂ ਪਈਆਂ ਮਰੀਆਂ ਪਈਆਂ ਚੀਜ਼ਾਂ ਨੇ ਕੀ ਵੀਡੀਓ ਦਿਖਾਉਣੀਆਂ ਨੇ ਲੋਕਾਂ ਨੂੰ। ਉਹ ਮੈਸਾਂ ਦੀਆਂ, ਉਹ ਨਾ ਰੱਬਾ, ਨਾ ਰੱਬਾ। ਉਹ ਵੀਡੀਓ ਮੈਂ ਦੱਸ ਕਿ ਇਹ ਵੀਡੀਓ ਨਾਲ ਤੁਸੀਂ ਉਹ ਹੋ ਜਾਓਗੇ। ਇੱਕ ਮੈਂਸ ਇੰਨੀ ਵਿਚਾਰੀ ਲਹੂ ਲੁਹਾਨ ਹੋਈ ਪਈ ਆ, ਵੀਡੀਓ ਤਾਂ ਬਣਾਉਣ ਬਹਿ ਗਏ, ਤੁਸੀਂ ਉਹਨੂੰ ਕੱਢ ਲਓ, ਦੋ ਬੰਦੇ ਹੋਰ ਸੱਦ ਲਓ। ਨਹੀਂ ਬਈ, ਇਹੋ ਜਿਹੇ ਪੈਸੇ ਤਾਂ ਊਂ ਹੀ ਲੋਟ ਆ। ਮੈਂ ਤਾਂ ਰੋਣ ਆਉਂਦਾ ਦੇਖ ਕੇ ਵੀਡੀਓ ਦੇਖ, ਜਿਹੜੇ ਕੋਲੇ ਹੋਣਗੇ ਜਾਂ ਜਿਨ੍ਹਾਂ ਦੇ ਪਸ਼ੂ ਮਰੇ ਹੋਣੇ ਆ ਉਹ। ਕੁੱਤੇ, ਬਿੱਲੇ, ਬੱਕਰੀਆਂ, ਬੁਰਾ ਹਾਲ ਆ ਵਿਚਾਰਿਆਂ ਦਾ। ਮਰਜ਼ੀ ਕੁੱਤੀ ਸਰਕਾਰ, ਮੈਂ ਤਾਂ ਕਹਿੰਦੀ ਭਗਵੰਤ ਮਾਨ ਦਾ ਹੋ ਜੇ ਜਮੀ ਲੀਵਰ ਫੇਲ ਆ, ਮੋਦੀ ਵੀ ਮਰ ਜੇ, ਅੰਗਰੇਜ਼ ਆ ਜਾਣ। ਮੈਂ ਤਾਂ ਕਹਿੰਦੀ ਇੱਦੋਂ ਆਪਣੀਆਂ ਕਾਲੇ ਸਰਕਾਰਾਂ ਨਾਲੋਂ ਗੋਰੇ ਆ ਜਾਣ ਇੱਥੇ, ਕਬਜ਼ਾ ਕਰ ਲੈਣ। ਮੈਂ ਜਮਾਂ ਮੈਂ ਤਿਆਰ ਹਾਂ, ਤੁਸੀਂ ਤਿਆਰ ਹੋ? ਇੰਡੀਆ 'ਤੇ ਕਬਜ਼ਾ ਕਰਾਉਣ ਨੂੰ ਗੋਰਿਆਂ ਤੋਂ ਇੰਗਲੈਂਡ ਵਾਲੀ ਰਾਣੀ ਨੂੰ ਮਾੜਾ ਜਿਹਾ ਸੁਨੇਹਾ ਘੱਲਿਓ, ਆ ਜਾਓ, ਕਬਜ਼ਾ ਕਰੋ, ਕਬਜ਼ਾ ਕਰ ਲਓ ਇੰਡੀਆ 'ਤੇ ਅੰਗਰੇਜ਼ੋ। ਘੱਟੋ ਘੱਟ ਐਂ ਤਾਂ ਨਹੀਂ ਕਰਦੇ ਨਾ, ਇੱਕ ਨੂੰ ਬਰਬਾਦ ਕਰੋਗੇ, ਦੂਜਿਆਂ ਨੂੰ ਛੱਡੋਗੇ। ਤੁਹਾਡੇ ਕਾਨੂੰਨ ਮੈਂ ਦੇਖੇ, ਇੱਕੋ ਜਿਹੇ ਨੇ। ਲੈਬ 'ਚ ਕੋਈ ਖੜ੍ਹ ਨਹੀਂ ਰਿਹਾ। ਚਲਾਕੀ ਮੈਂ ਕੀਤੀ ਨਹੀਂ, ਕਿਉਂਕਿ ਕੋਈ ਮੈਂ ਮੋਬਾਇਲ 'ਤੇ ਲੈਬ ਲੂਬ ਵੀ ਨਹੀਂ ਲਾਇਆ, ਆਪਦੀਆਂ ਦੋ ਮੋਬਾਇਲਾਂ ਨੇ ਮੈਂ ਲੈਬ ਨਹੀਂ ਲਾਇਆ। ਖੜ੍ਹ ਇਸ ਨਹੀਂ ਰਿਹਾ ਕਿਉਂਕਿ ਕੋਈ ਚੱਜ ਦੀ ਗੱਲ ਆ, ਪੰਜਾਬ ਦੀ ਗੱਲ ਆ।
ਮੈਂ ਕੱਢ ਲਿਆ ਪਹਿਲਾਂ।
ਹੈਂ?
ਮੈਂ ਤਾਂ ਚਾਹ ਪੀ ਕੇ ਆਵਾਂ।
ਹਾਂ।
ਜਿਹੜੇ ਟਾਈਮ ਬਦਲਤਾ, ਮੈਂ ਟਾਈਮ ਤੋਂ ਬਦਲ ਕੇ ਚੱਲਾ ਲੈ ਚਾਹ ਪੀ।
ਤੇ ਫਿਰ ਤੂੰ ਉਹਨਾਂ ਨੂੰ ਪੁੱਛ ਕੇ ਕਰੀ ਸੀ?
ਮੈਂ ਧਰਦਾ ਸੀ ਪਹਿਲਾਂ।
ਅੱਛਾ, ਤੂੰ ਤਾਂ ਕਹਿੰਦਾ ਧਰੀ ਪਈ ਆ।
ਪਾਣੀ ਪਾਣੀ ਪਾਤਾ ਸੀ ਮੈਂ ਤੇ ਜੱਗ 'ਚ ਕੱਢ ਕੇ ਧਰਤਾ ਨਿੱਗਰ ਉੱਤੇ।
ਹਾਂ, ਤੂੰ ਪੀ ਲਈ? ਆਪਾਂ ਤਾਂ ਬੈੱਡਾਂ 'ਤੇ ਪਏ ਆ ਨਾ, ਵਧੀਆ ਏਸੀ ਥੱਲੇ ਪਏ ਆ, ਉਹਨਾਂ ਦਾ ਵਿਚਾਰਿਆਂ ਦਾ ਬੁਰਾ ਹਾਲ ਹੋਊ। ਉੱਤੋਂ ਉਨੀ ਗਰਮੀ, ਚੱਲ ਮੰਨਿਆ ਮੀਂਹ ਪੈ ਗਿਆ, ਸਾਰਾ ਕੁਛ ਹੋ ਗਿਆ, ਗਰਮੀ ਤਾਂ ਘੱਟ ਜੇ ਨਾ। ਜਿਹੜੇ ਵਿਚਾਰੇ ਉਹਦੇ ਕੰਢਿਆਂ 'ਤੇ ਬੈਠੇ ਨੇ, ਗੰਦ 'ਚ ਬੈਠੇ ਨੇ ਜਮਾਂ, ਉਹ ਕੋਈ ਨੀਂਦ ਤਾਂ ਰਾਤ ਦੀ ਸੌਖ ਦੀ ਸੌਂ ਜਾਣ। ਉੱਥੇ ਮੱਛਰ, ਉਹ ਕੀ ਕੁਛ ਹੋ, ਬਾਹਲਾ ਬੁਰਾ ਹਾਲ ਹੋਊ। ਅਤੇ ਵਿਚਾਰਿਆਂ ਨੂੰ ਰੱਬ ਨੂੰ ਅੱਗੇ ਅਰਦਾਸ ਕਰੋ, ਪਰਮਾਤਮਾ ਥੋੜ੍ਹੀ ਬਹੁਤੀ ਠੰਡ ਹੋ ਜੇ, ਚੱਲ ਉਹਨਾਂ ਦੇ ਦਿਨ ਥੋੜ੍ਹੇ ਸੌਖੇ ਕੱਟੇ ਜਾਣ। ਉਹ ਚੀਜ਼ਾਂ ਤਾਂ ਨਹੀਂ ਆਪਾਂ ਕੁਛ ਵੀ ਦੇ ਸਕਦੇ, ਪਰਮਾਤਮਾ 'ਤੇ ਅਰਦਾਸ ਕਰ ਸਕਦੇ ਹਾਂ। ਬਾਕੀ ਜਿਹੜੇ ਲੋਕਾਂ ਨੂੰ ਤਾਂ ਇਹਨਾਂ ਗੱਲਾਂ ਦਾ ਹੈ ਹੀ ਨਹੀਂ ਹੈ, ਦੇਖਣ ਵਾਲਿਆਂ ਦਾ ਸਿਰਫ ਇਹੀ ਦੇਖਣਾ ਜਾਂ ਬੰਦੇ ਦਾ ਚਿਹਰਾ ਦਿਸਣਾ ਚਾਹੀਦਾ, ਗੱਲਾਂ ਤਾਂ ਪਸੰਦ ਹੀ ਨਹੀਂ ਆਉਂਦੀਆਂ ਗੀਆਂ। ਉਹ ਵੀਰੋ, ਪੰਜਾਬ ਬਾਰੇ ਗੱਲ ਹੋ ਰਹੀ ਆ, ਕੀ ਤੁਹਾਨੂੰ ਤਰਸ ਨਹੀਂ ਆਉਂਦਾ ਗਾ? ਹੈਂ, ਮੈਨੂੰ ਤਾਂ ਰੋਣ ਨਿਕਲਦਾ ਵੀਡੀਓ ਦੇਖ ਕੇ ਉਹਨਾਂ ਨੂੰ, ਜਿਹੜੇ ਹੜ੍ਹਾਂ ਦੇ ਮਾਰ ਵਿੱਚ ਆਏ ਨੇ ਲੋਕ। ਕੀ ਬੀਤਦੀ ਉਹ ਵਿਚਾਰਿਆਂ ਨੇ, ਵੱਡੀਆਂ ਵੱਡੀਆਂ ਕੋਠੀਆਂ ਢਹਿ ਗਈਆਂ। ਹਾਏ ਰੱਬਾ, ਇੰਨਾ ਨੁਕਸਾਨ। ਮੈਸ ਮੈਸਾਂ ਦਲਦਲ ਵਿੱਚ ਫਸੀਆਂ ਪਈਆਂ ਹਜੇ। ਹਾਏ ਹਾਏ, ਕੀ ਚਾਹੁੰਦੀ ਹੈ ਸਰਕਾਰ ਪੰਜਾਬ ਨੂੰ ਡੋਬ ਕੇ? ਹੈਂ, ਦੱਸ ਦਿਓ ਕੋਈ ਕਮੈਂਟ ਰਾਹੀਂ ਦੱਸ ਦਿਓ ਕੀ ਚਾਹੁੰਦੀ ਹੈ ਸਰਕਾਰ। ਸ਼ਾਇਦ ਮੋਦੀ ਇਹ ਚਾਹੁੰਦਾ ਵੀ ਮੈਨੂੰ ਪੰਜਾਬ 'ਚ ਹੀ ਜਿੱਤਣ, ਮੇਰਾ ਰਾਜ ਹੋਣਾ ਚਾਹੀਦਾ ਸਾਰੇ ਇੰਡੀਆ 'ਤੇ। ਹੈਗਾ ਇਕੱਲਾ ਪੰਜਾਬ ਹੀ ਇਹੋ ਜਿਹਾ ਦੇਸ਼ ਹੈ, ਸੂਬਾ ਗਾ, ਜਿੱਥੇ ਮੋਦੀ ਦਾ ਰਾਜ ਨਹੀਂ ਗਾ। ਇਸ ਲਈ ਮੋਦੀ ਨੇ ਪਾਣੀ ਛਡਵਾਇਆ ਗਾ, ਭਗਵੰਤ ਮਾਨ ਨਾਲ ਰਲਿਆ ਗਾ, ਸਾਰੀਆਂ ਸਰਕਾਰਾਂ ਨਾਲ ਰਲੀਆਂ ਨੇ। ਵਿੱਚ ਹੀ ਇਹਨਾਂ ਦੇ ਕੁਝ ਐਮ ਐਲ ਏ ਕਹਿ ਰਹੇ ਆ ਛੱਬੀ ਅਤੇ ਸਤਾਈ 'ਚ ਦੇਖੋ ਕੀ ਹਾਲ ਹੋਊਗਾ ਪੰਜਾਬ ਦਾ, ਪਤਾ ਨਹੀਂ ਕੀ ਹਾਲ ਹੋਣਾ ਗਾ। ਆ ਹੁਣੇ ਇੱਕ ਮੈਂ ਦੇਖ ਕੇ ਹਟੀ ਹਾਂ ਪੋਡਕਾਸਟ ਹੁੰਦੇ ਜਿਹੜੇ ਕਰਦੇ ਹੁੰਦੇ, ਉਹਦੇ 'ਚ ਦੱਸਿਆ ਗਾ ਬੁਰਾ ਹਾਲ ਹੀ ਹੋਊਗਾ ਕਹਿੰਦੇ ਛੱਬੀ ਸਤਾਈ 'ਚ, ਬੱਤੀ ਤੱਕ।
ਜਾਂ ਤਾਂ ਮੋਦੀ ਨੂੰ ਪਾਰ ਬੁਲਾ ਦਿਓ। ਕੋਈ ਉੱਠੂਗਾ ਬੇਅੰਤ ਸਤਵੰਤ ਵਰਗਾ। ਜਿਨ੍ਹਾਂ ਨੂੰ ਪਤਾ ਗਾ, ਨੌਲੇਜ ਆ ਗਈ, ਉਹੀ ਉੱਠਣਗੇ। ਮੇਰੇ ਵਰਗੀ ਕੀ ਕਰੂ, ਇਹਨੂੰ ਕਾਸੇ ਦੀ ਨਹੀਂ ਪਤਾ। ਮੋਦੀ ਨੂੰ ਮਾਰ ਦਿਓ, ਹੜ੍ਹ ਨਹੀਂ ਆਉਣੇ ਮੁੜ ਕੇ। ਵਿੱਚ ਹੀ ਭਗਵੰਤ ਮਾਨ ਨੂੰ ਚੱਕ ਦਿਓ। ਮੂਸੇ ਵਾਲਾ ਵੀ ਯਾਦ ਆਉਂਦਾ ਸੀ ਉਹਦੇ, ਅੱਜ ਮੂਹਰੇ ਹੁੰਦਾ ਉਹ ਹੜ੍ਹਾਂ 'ਚ। ਸੋਲਾਂ ਕਰੋੜ ਕਰੋੜ ਦੇ ਕੇ ਪੰਜਾਬ ਨੂੰ ਮੁੱਲ ਲੈ ਗਿਆ ਚੌਰਾ। ਠੀਕ ਆ, ਓਕੇ ਬਾਏ। ਚੰਗਾ ਲੱਗਦਾ ਲਾਈਵ ਕੋਈ ਨਹੀਂ ਆਇਆ।